ਹਾਂਜੀ ਮੰਮੀ, ਕਿੱਧਰ ਚੱਲ ਪਏ ਜੇ?
ਮੈਂ ਕਿਹਾ ਮੈਂ ਰਸੋਈ ਵੱਲ ਜਾਵਾਂ।
ਅੱਛਾ, ਠੀਕ ਆ।
ਹੁਣ ਮੇਰਾ ਜੀ ਕਰਨ ਡਿਆ ਵਾ ਮੈਂ ਛੇਤੀ ਛੇਤੀ ਠੀਕ ਹੋਵਾਂ ਤੇ ਮੈਂ ਵੀ ਕਿਰਨ ਨਾਲ ਕੰਮ ਕਰਾਵਾਂ।
ਹੈਂ, ਮਾਰੋ ਫੇਰਾ ਪਰ ਧਿਆਨ ਦੇ ਨਾਲ, ਠੀਕ ਆ ਥੋੜਾ।
ਆਹ ਵੇਖ, ਮੇਰਾ ਕਾਕਾ ਮੇਰੇ ਨਾਲ ਨਾਲ ਜਾਣ ਡਿਆ।
ਹੈਂ।
ਆਂਦਾ ਚੱਲ ਦਾਦੀ, ਮੈਨੂੰ ਪਹਿਲਾਂ ਹੀ ਕਹਿਣ ਡਿਆ ਸੀ।
ਹੈਂ।
ਆਂਦਾ ਦਾਦੀ ਫਰਿੱਜ ਲਾਗੇ ਜਾਣਾ ਈ ਅੱਜ।
ਅੱਛਾ।
ਕਿਤੇ ਫਰਿੱਜ ਵਿੱਚੋਂ ਕੀ ਖਾਣਾ ਆ?
ਚਲੋ, ਰਸੋਈ ਵੀ ਇੰਤਜ਼ਾਰ ਕਰਨ ਡਈ ਹੋਣੀ ਆ, ਕਿੰਨਾ ਚਿਰ ਹੋ ਗਿਆ ਆ ਜਸਵਿੰਦਰ ਕੌਰ ਲੱਭੀ ਨਹੀਂ ਕਿਤੇ।
ਆਹੋ। ਆਹੋ, ਕੀ ਖਾਣਾ ਫਰਿੱਜ ਵਿੱਚ?
ਅੰਗੂਰ।
ਅੰਗੂਰ।
ਠੀਕ ਆ। ਵੇਖੋ ਕਿਰਨ ਕੀ ਕਰਨ ਡਈ ਰਸੋਈ 'ਚ ਜਾ ਕੇ। ਕਿਰਨ ਕਿੱਥੇ ਆ? ਕਿਰਨ ਤੇ ਅੱਗੇ ਕਿਤੇ ਲੱਭਣ ਹੀ ਨਹੀਂ ਡਈ ਤੇ।
ਇਹ ਕਿਰਨ ਵੀ ਲੱਭ ਲੈਨੇ ਆ ਰਸੋਈ 'ਚ ਜਾ ਕੇ।
ਆਓ ਵੇਖੋ ਕਿਰਨ।
ਕਿੱਧਰ ਆਉਂਦੇ ਆ?
ਕਿਰਨ ਕਹਿੰਦੀ ਮੰਮੀ ਕਿੱਧਰ ਆਉਣ ਡੇ ਆ?
ਮੰਮੀ ਰਸੋਈ ਚੈੱਕ ਕਰਨ ਆਉਂਦਾ ਏ।
ਮੈਨੂੰ ਲੱਗਦਾ ਮੰਮੀ ਕੋਲ ਬੈਠਾ ਨਹੀਂ ਜਾਣਾ ਬੈੱਡ ਤੇ।
ਹੈਂ?
ਨਾ।
ਮੈਨੂੰ ਲੱਗਦਾ ਮੰਮੀ ਕੋਲ ਬੈਠਾ ਨਹੀਂ ਜਾਣਾ ਬੈੱਡ ਤੇ।
ਮੰਮੀ ਕੋਲ ਨਹੀਂ ਬੈਠਾ ਜਾਣ ਡਿਆ, ਸਹੀ ਗੱਲ ਆ ਕਿ।
ਐਵੇਂ ਡੇਗਣਾ ਤੇ ਸੱਟ ਨਾ ਲਵਾਇਓ ਇੱਧਰ ਆ ਕੇ।
ਹਾਂ, ਰਕੇਤ ਤੂੰ ਸਾਈਡ ਤੇ ਹੋ ਜਾ।
ਨਹੀਂ ਲੱਗਦੀ। ਆ ਬੂਹਾ ਕਿੰਨੇ ਖੋਲ।
ਮੈਂ ਤੇਲ ਚਵਾਵਾਂ,
ਹਾਏ,
ਹੈਂ?
ਤੇਲ ਚਵਾਵਾਂ।
ਤੇਲ ਚੋਣਾ ਆ?
ਗੱਲ ਤੇ ਵਾਕਈ ਸਹੀ ਆ।
ਨਹੀਂ, ਅੱਜ ਨਹੀਂ ਚਵਾਉਣਾ।
ਹਾਂਜੀ।
ਜਿੱਦਣ ਮੰਮੀ ਬਿਲਕੁਲ ਸਹੀ ਹੋ ਜਾਣਗੇ ਨਾ,
ਹਾਂ,
ਹਾਂ,
ਉਹ ਦਿਨ ਮੈਂ ਤੇਲ ਚਵਾ ਕੇ ਮੰਮੀ ਨੂੰ ਐਂਟਰੀ ਕਰਾਂਗੀ।
ਠੀਕ ਹੈ। ਤੂੰ ਵੀ ਸਾਲੀਆਂ ਵਾਂਗ ਨਾਕਾ ਲਾ ਲਈ ਅੱਗੇ।
ਨਾਕਾ ਲਾ ਲਈ, ਲਾ ਕੇ ਵੀ ਫਿਰ ਦੇਣਾ ਪੈਣਾ।
ਆਹੋ।
ਲਾ ਕੇ ਦੇਈਂ ਕਿ ਸਾਨੂੰ ਲੰਘਣ ਦੇ।
ਉਹ ਵੇ ਧੱਕੇ ਮਾਰਨ ਲੱਗਾ, ਤੁਹਾਨੂੰ ਲੰਘਣ ਦੇ।
ਬੂਹੇ ਦੇ ਪਿੱਛੇ ਕੋਈ ਚੀਜ਼ ਸੀ ਜਿਹੜਾ ਕਹਿੰਦਾ ਬੂਹਾ ਨੀ ਪਿੱਛੇ ਲੱਗਣ ਡਿਆ, ਪਹਿਲਾਂ ਵੇਖਿਆ।
ਕੋਈ ਨਹੀਂ, ਸਾਈਡ ਦਾ ਲੰਘ ਨੂੰ ਲੱਗ ਹੁੰਦੀ।
ਮੈਂ ਕਿਹਾ ਲੱਗ ਨਿਕਲ ਜੇ ਨਾ ਪਿੱਛੋਂ।
ਨਿਕਲ ਗਏ, ਨਿਕਲ ਗਏ। ਚਲੋ।
ਕਿਤੇ ਜਲਦੀ ਜਲਦੀ ਆਈ ਹੈ ਕਿ ਹੌਲੀ ਹੌਲੀ?
ਉਹਨੂੰ ਤੇ ਫਰਿੱਜ ਦੀ ਪਈ ਆ ਵੀ ਫਰਿੱਜ ਖੁੱਲ ਗਿਆ ਹੈ।
ਚੱਲ ਛੇਤੀ ਫਰਿੱਜ ਖੋਲ।
ਹਾਂ।
ਓਏ ਓਏ, ਮੈਨੂੰ ਨਾ ਲੈਂਦੇ। ਮੈਨੂੰ ਤੇ
ਅਰ ਕਿਰਤ ਨੂੰ ਤੇ ਆਪਣੇ ਸਮਾਨ ਦੀ ਪਈ ਆ ਤੇ।
ਆਹੋ, ਤੇ ਹੋਰ ਕੀ ਆ।
ਹੂੰ।
ਲੱਭ ਲੈਂਦੇ ਆ ਕੁਝ ਨਾ ਕੁਝ।
ਅੱਛਾ।
ਕੁਝ ਨਾ ਕੁਝ ਲੱਭ ਲੈਂਦੇ ਆ।
ਹਾਂ।
ਕਿੱਧਰ ਨੂੰ ਆ?
ਇੱਧਰ ਨੂੰ ਹੋ ਕਹਿੰਦਾ।
ਆਈ ਨੀ, ਮੇਰੇ ਪੁੱਤ ਨੇ ਕੀ ਖਾਣਾ ਫਰਿੱਜ ਵਿੱਚ? ਅੰਗੂਰ ਤੇ ਹੈ ਨਹੀਂ ਜਾਂਦੇ।
ਅੰਗੂਰ ਮੁੱਕ ਗਏ ਆ।
ਅੰਗੂਰ ਮੇਰੇ ਕਾਕੇ ਨੂੰ ਕੱਲ ਆ ਕੇ ਦੇਣੇ ਆ।
ਠੀਕ ਆ, ਲੈ ਦਾਂਗੇ।
ਪਾਪੇ ਨੂੰ ਮੈਂ ਕਹਿਤਾ ਵਾ। ਉਹ ਲੈ।
ਓਏ ਸ਼ਾਬਾਸ਼, ਡਰਾਤਾ ਹੀ ਮੈਨੂੰ, ਬਹੁਤ ਹੀ ਡਰਾਓ।
ਆਏ ਆਏ ਜੀਓ।
ਕਿਰਨ, ਤੂੰ ਕੀ ਬਣਾਉਣ ਡਈ ਆ?
ਮੈਂ ਬਣਾਉਣੀ ਕੜੀ।
ਤੇ ਨਾ ਚੜ, ਨਾ ਚੜ।
ਕੜੀ? ਅੱਛਾ, ਚੌਲ ਬਣਾ ਲਈ ਨਾਲ।
ਹੁਣ ਇਹ ਕਹਿਣ ਦੀ ਕਿ ਸਾਰੇ ਕਿ ਕੁੱਕਰ 'ਚ ਕੜੀ ਕਿੱਦਾਂ ਬਣਦੀ ਹੈ ਨਾ।
ਆਹੀ ਕੁੱਕਰ 'ਚ ਹੀ ਬਣਾਉਨੇ ਆ।
ਆਈ ਕੜੀ ਕੁੱਕਰ 'ਚ ਹੀ ਬਣਾਉਣੇ ਆ।
ਮੈਂ ਵੀ ਇੱਥੇ ਆ ਕੇ ਜਾ ਸਕੀ ਕੁੱਕਰ 'ਚ ਕੜੀ,
ਮੰਮੀ ਕੋਲੋਂ ਵੀ ਮੈਂ ਖਾ ਸਿੱਖੀ।
ਹੈਂ?
ਕਿਉਂਕਿ ਮੰਮੀ ਕਹਿੰਦੇ ਕਿ ਜਲਦੀ ਬਣ ਜਾਂਦੀ ਹੈ। ਤੇ ਅੱਜ ਮੈਂ ਹੋ ਗਈ ਹਾਂ ਲੇਟ, ਕਿਉਂਕਿ ਮੈਨੂੰ ਵੀ ਸਵੇਰੇ ਫਿਵਰ ਸੀ।
ਹਾਂ। ਹੂੰ।
ਸੋ ਅੱਜ ਮੈਂ ਜਲਦੀ ਜਲਦੀ ਕੁੱਕਰ 'ਚ ਕੜੀ ਬਣਾਉਣੀ ਆ।
ਹਾਂ। ਹਾਂ।
ਵੇਸਣ ਬਾਅਦ ਵਿੱਚ ਪਾਉਣਾ ਵਾ, ਪਹਿਲਾਂ ਆਲੂ ਗੰਢੇ ਨੂੰ ਨਾ ਗਲ ਜਾਣਾ ਤਾਂ ਕਰਕੇ ਸੀਟੀ ਮਰਵਾ ਲੈਣੀ ਮੰਮੀ ਕਹਿੰਦੇ।
ਹੂੰ।
ਆਲੂ ਗੰਢਿਆਂ ਨੂੰ ਤੜਕਾ ਲਾ ਕੇ, ਲੂਣ ਮਿਰਚ ਪਾ ਕੇ, ਵਿੱਚ ਸਾਰਾ ਸਮਾਨ ਪਾ ਦੇਣਾ ਤੇ ਫਿਰ ਇਹਨੂੰ ਬੰਦ ਕਰ ਦੇਣਾ। ਦੋ ਜਾਂ ਤਿੰਨ ਸੀਟੀਆਂ ਵੱਜ ਜਾਣਗੀਆਂ, ਫਿਰ ਸਾਰਾ ਕੁਝ ਗਲ ਜਾਣਾ। ਬਾਅਦ ਚ ਮੁੜ ਕੇ ਜਿਹੜਾ ਵੇਸਣ ਆ ਉਹ ਪਾ ਕੇ ਫਿਰ ਉਹਨੂੰ ਢੱਕਣ ਨਹੀਂ ਬੰਦ ਕਰਨਾ। ਜੇ ਢੱਕਣ ਬੰਦ ਕੀਤਾ ਫਿਰ ਉਬਲ ਜਾਣੀ ਆ।
ਨਹੀਂ, ਉਹ ਮੈਂ ਢੱਕਣ ਬੰਦ ਕਰਕੇ, ਪਰ ਸਰ ਗਿਆ ਸੀ, ਮੇਰਾ ਕੰਮ ਚੱਲ ਗਿਆ ਸੀ।
ਬੰਦ ਕਰ ਲਿਆ।
ਹੈ।
ਤੇ ਅੱਜ ਨਹੀਂ ਮੈਂ ਕਰਨਾ।
ਅੱਛਾ।
ਅੱਜ ਬੰਦ ਨਾ ਕਰੀ, ਉਹ ਮੁੜ ਕੇ ਖੁੱਲਾ ਰਹਿਣ ਦੀ ਤੇ ਗੈਸ ਮੱਠਾ ਕਰਦੀ ਤੇ ਬਸ ਕੜਛੀ ਮਾਰੀ ਜਾਈ ਜਦੋਂ ਉਬਲਣ ਲੱਗੀ ਆ।
ਵੇਖ ਲਾ ਕਿਰਨ, ਸੱਟ ਲੱਗੀ ਤਾਂ ਵੀ ਤੈਨੂੰ ਸਿਖਾਉਣ ਡੇ ਆ।
ਆਹੋ। ਨਹੀਂ, ਇਹ ਚੀਜ਼ ਮੰਮੀ ਨੇ ਮੈਨੂੰ ਪਹਿਲਾਂ ਦੱਸੀ ਸੀ ਕਿ ਕੁੱਕਰ 'ਚ ਜੇ ਜਲਦੀ ਜਲਦੀ ਕੜੀ ਬਣਾਉਣੀ ਹੋਏ ਤੇ ਆਲੂ ਗੰਢੇ ਨੂੰ ਸੀਟੀ ਮਰਵਾ ਦਿਓ, ਫਿਰ ਜਲਦੀ ਗਲ ਜਾਂਦੇ ਆ ਤੇ ਟਾਈਮ ਘੱਟ ਲੱਗਦਾ ਵਾ।
ਅੱਛਾ। ਹਾਂ। ਅੱਛਾ। ਅੱਛਾ, ਜੇ ਸੀਟੀ ਮਰਾ ਦਈਏ ਤੇ।
ਹਾਂਜੀ, ਫਿਰ।
ਬਾਕੀ ਤੁਸੀਂ ਵੀ ਮਤਲਬ ਕਿ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਘਰਾਂ 'ਚ ਜਿਹੜੀ ਕੜੀ ਆ ਉਹ ਪਤੀਲਿਆਂ 'ਚ ਬਣਦੀ ਆ ਕਿ ਕੁੱਕਰਾਂ 'ਚ ਬਣਦੀ ਹੈ। ਸਾਡੇ ਘਰ ਤੇ ਕੁੱਕਰ 'ਚ ਬਣਦੀ ਆ।
ਨਹੀਂ, ਮੈਂ ਵੀ ਇੱਥੇ ਆ ਕੇ ਸਿੱਖੀ ਕੁੱਕਰ 'ਚ।
ਅੱਛਾ।
ਨਹੀਂ,
ਆਪਾਂ ਕੁੱਕਰ 'ਚ, ਪਤੀਲੇ 'ਚ ਬਣਾਉਂਦੇ ਆ।
ਤੇ ਮੇਰੀ ਗੱਲ ਸੁਣ, ਪਤਾ ਇਹਨੂੰ ਨਾ ਛੇੜੀ, ਮੈਂ ਦੇ ਨਾ ਜਾਵਾਂ। ਤੇ ਗਾਜਰਾਂ ਦੀ ਸਬਜ਼ੀ ਵੀ ਇੱਥੇ ਆਣ ਕੇ ਤੂੰ ਕੁੱਕਰ 'ਚ ਬਣਾਉਣੀ ਸਿੱਖੀ ਆ।
ਹਾਂ, ਮੰਮੀ ਜ਼ਿਆਦਾ ਸ਼ਾਰਟਕਟ ਮਾਰਦੀ ਆ।
ਹੂੰ।
ਸਿਰਫ ਇੱਕ ਜਿਹੜੀ ਗੋਭੀ ਦੀ ਸਬਜ਼ੀ ਹੈ ਨਾ, ਉਹ ਨਹੀਂ ਮੈਂ ਕਦੀ ਕੁੱਕਰ 'ਚ ਬਣਾਈ।
ਹੂੰ। ਅੱਛਾ।
ਹੋਰ ਹਰ ਇੱਕ ਸਬਜ਼ੀ ਜਿਹੜੀ ਹੈ ਨਾ, ਮੈਂ ਕੁੱਕਰ 'ਚ ਬਣਾ ਲੈਣੀ ਹੈ ਜਦੋਂ ਛੇਤੀ ਹੁੰਦੀ ਹੈ।
ਅੱਛਾ। ਹਾਂ।
ਤੇ ਜੇ ਨਹੀਂ ਛੇਤੀ ਹੁੰਦੀ ਫਿਰ ਪਤੀਲੇ 'ਚ ਬਣਾਓ, ਕੜਾਹੀ 'ਚ ਬਣਾਓ, ਜਿੱਥੇ ਮਰਜ਼ੀ ਬਣਾਓ। ਪਰ ਛੇਤੀ ਵਾਸਤੇ ਜਦੋਂ ਬਣਾਉਣੀ ਹੈ ਨਾ ਚੀਜ਼, ਕੋਈ ਖਾਣ ਰੋਟੀ ਬੈਠਾ, ਮਿੰਟੋ ਮਿੰਟ ਕੁੱਕਰ 'ਚ ਬਣਾ ਕੇ ਸਬਜ਼ੀ ਰੱਖ ਦੇਣੀ ਹੈ।
ਅੱਛਾ। ਹਾਂ।
ਤੇ ਕਿਰਨ ਨੂੰ ਮੈਂ ਇਹੋ ਗੱਲ ਆਨੀ ਹੁੰਦੀ ਆ ਵੀ ਜਦੋਂ ਛੇਤੀ ਹੁੰਦੀ ਹੈ ਨਾ, ਉਦੋਂ ਤੂੰ ਵੀ ਇਹੋ ਕੰਮ ਕਰਿਆ ਕਰ।
ਹੂੰ।
ਅੱਜ ਮੈਂ ਲੇਟ ਹੋ ਗਈ ਹਾਂ, ਰੋਟੀ ਪਾਣੀ ਮੇਰਾ ਲੇਟ ਹੋ ਗਿਆ ਅੱਜ।
ਅੱਜ ਠੀਕ ਨਹੀਂ, ਇਹ ਬੁਖਾਰ ਚੜ ਗਿਆ ਸੀ।
ਅੱਜ ਮੈਨੂੰ ਲੱਗਦਾ ਸੀ ਕਿ ਅੱਜ ਕੀ ਕਿਤ ਕਰਾਂਗੇ, ਪਰ ਨਹੀਂ, ਠੀਕ ਹੋ ਗਈ ਦਵਾਈ।
ਹੂੰ।
ਨਹੀਂ, ਪੈ ਗਿਆ ਫਰਕ ਹੁਣ।
ਹਾਂ।
ਨਹੀਂ, ਡਾਕਟਰ ਸਾਹਿਬ ਨੇ ਚੈੱਕ ਕਰ ਲਿਆ, ਠੀਕ ਹੈ ਹੁਣ।
ਆਪ ਤੇ ਠੀਕ ਹੋ ਜਾ ਤੂੰ।
ਕੋਈ ਗੱਲ ਨਹੀਂ, ਮੈਂ ਤੇ ਯਾਰ ਠੀਕ ਹੋ ਜਾਣਾ ਝੱਟ ਹੁਣ। ਹੋਰ ਕੀ ਆ?
ਹਾਂ।
ਆਹੋ, ਬੁੱਗੀ ਲੈ ਲਾ। ਆਇਓ,
ਹਾਏ,
ਤੂੰ ਹੀ ਦੇਣੀ ਆ? ਉਹ ਤਾਂ ਨਾ, ਮੈਂ ਨਹੀਂ ਦੇਣੀ।
ਹਾਂ।
ਦੇ ਦੇ ਇੱਕ ਤੂੰ। ਹਾਂ ਨਾ ਕੰਮ ਕਰ।
ਕਿੱਥੇ ਨਾ ਕਰ, ਇਦਾਂ ਨਾ ਕਰੋ।
ਬੀਬੀ ਨੂੰ ਲੈ ਕੇ ਜਾਓ ਹੁਣ ਮੰਜੇ ਤੇ।
ਕਹਿ ਸੀ ਤੁਰਨਾ ਫਿਰਨਾ ਆ।
ਠੀਕ ਆ।
ਜ਼ਿਆਦਾ ਕਿਆ ਤੁਰਨਾ ਫਿਰਨਾ ਨਹੀਂ ਅਜੇ।
ਹਾਂ।
ਸੋ ਇਹ ਅੱਜ ਗੱਲਬਾਤ ਤੇ ਅੱਜ ਮੰਮੀ 25-26 ਦਿਨਾਂ ਬਾਅਦ ਹਨਾ ਆਏ ਆ ਰਸੋਈ ਦੇ ਵਿੱਚ।
ਕਿੰਨੀ ਤਰੀਕ ਅੱਜ?
ਅੱਜ 26 ਹੋ ਗਈ ਆ ਕਿ 27 ਆ?
27 ਹੋ ਗਈ ਮੇਰੇ ਖਿਆਲ।
ਚਲੋ ਜਿੰਨੀ ਵੀ ਆ।
ਹਾਂ।
ਤੇ ਮੰਮੀ ਕਿੱਦਾਂ ਦੀ ਰਸੋਈ 'ਚ ਕੁਝ ਬਦਲਾਵ ਲੱਗਾ ਕਿ ਉਦਾਂ ਦਾ ਹੀ ਆ?
ਨਹੀਂ, ਸਭ ਕੁਝ ਸਹੀ ਆ।
ਸਭ ਕੁਝ ਸਹੀ ਆ?
ਹਾਂ, ਕੋਈ ਗੱਲ ਨਹੀਂ, ਨਹੀਂ ਲਾਇਆ ਤੇ ਫਿਰ ਕੀ ਹੋ ਗਿਆ ਹੈ?
ਅੱਜ ਮੰਮੀ ਮੈਂ ਪੋਚਾ ਨਹੀਂ ਲਾਇਆ
ਜਦੋਂ ਬੰਦਾ
ਕਿਉਂਕਿ
ਅੱਛਾ।
ਅੱਜ ਮੇਰੇ ਕੋ ਪੋਚਾ ਨਹੀਂ ਲੱਗਾ ਰਸੋਈ 'ਚ, ਕਿਉਂਕਿ ਹਮ ਬਿਮਾਰ ਥਾ, ਹਨਾ ਕਿਰਨ?
5 ਤਰੀਕ ਆਂਦਾ।
ਹੂੰ।
ਕੋਈ ਗੱਲ ਨਹੀਂ, ਫਿਰ ਕੀ ਹੈ।
ਹੈ।
ਹੂੰ।
अब मैं भी बीमार था, मेरा बेटा भी बीमार था।
ਆ ਜਾਓ ਹੁਣ ਬਾਹਰ।
ਹੁਣ ਬਾਹਰ ਆ ਜਾ।
ਆ ਜਾਓ ਹੁਣ, ਕਿੰਨਾ ਚਿਰ ਹੋ ਗਿਆ ਆ, ਇੰਨਾ ਵੀ ਭਾਰ ਨਾ ਪਾਓ ਜੇ ਲੱਤ ਤੇ, ਅਜੇ ਜੋੜ ਜੁੜਨਾ ਸ਼ੁਰੂ ਹੀ ਹੋਣ ਡਿਆ ਆ।
ਨਹੀਂ, ਮੈਂ ਉਹਦੇ ਤੇ ਨਹੀਂ ਭਾਰ ਪਾਇਆ, ਜਿਹੜਾ ਦੂਜਾ ਪੈਰ ਹੈ ਮੈਂ ਉਹਦੇ ਤੇ ਭਾਰ ਰੱਖਿਆ ਵਾ।
ਹਾਂ। ਅੱਛਾ ਅੱਛਾ।
ਹਾਂ, ਤਾਂ ਹੀ ਤੇ ਇਹਦੇ ਆਸਰੇ ਨਾਲ ਖਲੋਤੀ ਆ।
ਹਾਂ।
ਹਨਾ।
ਠੀਕ ਆ। ਤੇ ਚਲੋ ਬਾਕੀ ਚਲੋ ਹੁਣ ਥੋੜਾ ਬਹੁਤਾ ਮੰਮੀ ਨੇ ਚੱਲਣਾ ਸ਼ੁਰੂ ਕਰਤਾ ਆ ਤੇ ਬਸ ਮਹੀਨੇ ਕੁ ਦੀ ਜ਼ਿਆਦਾ ਤੰਗੀ ਹੋਣੀ ਆ।
ਚੱਲੀਏ। ਹਾਂ।
ਤੇ ਫੇਰ ਆਪੇ ਹੌਲੀ ਹੌਲੀ ਸਾਰਾ ਕੰਮ ਸੈੱਟ ਹੋ ਜਾਣਾ ਆ, ਹਨਾ ਮੰਮੀ?
ਹੋਰ।
ਠੀਕ ਆ।
ਹਾਂ।
ਕਿੱਥੇ?
ਤੇ ਆ ਜਾਓ ਹੁਣ ਬਾਹਰ ਮੰਮੀ।
ਕਿਤੇ ਕੋ ਜਾ ਹੁਣ।
ਤੇ ਚਲੋ ਠੀਕ ਆ ਜੀ, ਕਰਦੇ ਆ ਜੀ ਫਿਰ ਆਪਾਂ ਅੱਜ ਵਾਲੇ <laughs> ਵਲੌਗ the and.
ਜਿੰਨੀ ਵੱਡੀ ਸੱਟ ਸੀ ਨਾ ਨਵ, ਮੈਂ ਸੋਚਿਆ ਨਹੀਂ ਗਾ ਵੀ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਵੀ ਮਹੀਨੇ ਤੋਂ ਅੰਦਰ ਮੈਨੂੰ ਤੋਰ ਦੂਗਾ।
ਹਾਂਜੀ। ਵੇਖ ਲਾ, ਅਜੇ ਪੂਰਾ ਮਹੀਨਾ ਨਹੀਂ ਹੋਇਆ ਤੇ ਬਾਬੇ ਨਾਨਕ ਨੇ ਕਿਰਪਾ ਕਰਤੀ ਕਿ ਨਹੀਂ?
ਮੈਂ ਬਸ ਮੰਜੀ ਤੇ ਪਈ ਹੁੰਦੀ ਹਾਂ ਨਾ, ਤੇ ਅੰਦਰ ਮੇਰੇ ਮਹਾਰਾਜ ਦਾ ਨਾਂ ਹੀ ਵੀ ਮਹਾਰਾਜ ਤੇਰੇ ਤੋਂ ਬਗੈਰ ਇਸ ਦੁਨੀਆ ਦੇ ਉੱਤੇ ਕੋਈ ਨਹੀਂ ਕਿਸੇ ਦਾ, ਤੂੰ ਹੀ ਹੈ,
ਹਾਂ। ਹੂੰ। ਬਸ ਬਸ ਬਸ, ਜਿਸ ਤਨ ਲੱਗੀਆਂ ਸੋ ਤਨ ਜਾਣੇ, ਪੀੜ ਪਰਾਈ।
ਕੌਣ ਜਾਣੇ ਪੀੜ ਪਰਾਈ। ਹਾਂ, ਤੇ ਭਾਵੇਂ ਜੋ ਕੁਛ ਮਰਜ਼ੀ ਵੀ ਹੋ ਜੇ ਨਾ, ਪਰ ਮਹਾਰਾਜ ਨੇ ਸਭ ਕੁਝ ਠੀਕ ਕਰਨਾ ਹੁੰਦਾ,
ਬਸ ਇਹੋ ਹੀ ਗੱਲਾਂ ਹੁੰਦੀਆਂ ਆ। ਹੂੰ। ਉਹ ਨਹੀਂ, ਉਹ ਨਹੀਂ, ਬਸ ਕੇ ਬਸ।
ਉਹਨੇ ਲਾਈ ਨਹੀਂ।
ਉਹਨੇ ਹੀ ਬਸ। ਤੇ ਹੁਣ ਵੇਖ ਲਾ, ਮੈਨੂੰ ਬੜੀ ਖੁਸ਼ੀ ਹੋਣ ਡਈ ਆਪਣੇ ਆਪ ਨੂੰ ਵੀ ਮੈਂ ਇੰਨਾ ਕੁ ਇਹਦੇ ਨਾਲ ਮੈਂ ਤੁਰਨ ਲੱਗ ਪਈ ਆ, ਇਹਦੇ ਇੱਥੋਂ ਤੱਕ ਆ ਗਈ ਆ ਤੇ ਮੈਂ ਗਾਂਹ ਵੀ ਲੱਗ ਪੈਣਾ ਸਾਰਾ ਕੁਝ ਤੁਰਨ।
ਹਾਂ ਤੇ ਹੋਰ। ਬਸ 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 ਬਸ।
ਤੇ ਮਹਾਰਾਜ
ਇੰਨਾ ਹੀ ਜਜ਼ਬਾ ਹੋਣਾ ਚਾਹੀਦਾ ਬੰਦੇ ਦੇ ਵਿੱਚ।
ਬਸ ਬਸ ਹੌਸਲਾ ਰੱਖੋ ਕੋਈ ਵੀ, ਚਲੋ ਪਤਾ ਨਹੀਂ ਵੇਲੇ ਘੜੀ ਦਾ ਸੱਟ ਲੱਗਣ ਦਾ, ਬਸ ਹੌਸਲਾ ਰੱਖੋ, ਦਿਲ ਵੱਡਾ ਕਰਕੇ ਰੱਖੋ, ਸਭ ਕੁਝ ਠੀਕ ਹੋ ਜਾਂਦਾ।
ਹੂੰ। ਹੋਰ ਕੀ ਆ। ਹੂੰ।
ਚੱਲ ਕੀ ਤੁਸੀਂ ਪਾਂ ਹੋ ਜਾਓ।
ਤੇ ਬਾਕੀ ਚਲੋ ਇਹੋ ਹੀ ਆ ਵੀ ਹੁਣ ਬਸ ਵਾਕਰ ਤੋਂ ਥੋੜਾ ਥੋੜਾ ਜਲਦੀ ਠੀਕ ਹੋ ਜੇ ਕੰਮ, ਹਨਾ, ਤੇ ਆਪਣੇ ਪੈਰਾਂ ਤੇ ਫਿਰ ਸਟੈਂਡ ਹੋ ਜਾਣਾ।
ਹਾਂ ਆਹੋ, ਕੋਈ ਨਹੀਂ, ਉਹ ਵੀ ਹੋ ਜਾਣਾ ਆ।
ਹਾਂ, ਤੇ ਚਲੋ ਠੀਕ ਆ ਜੀ, ਇਹ ਗੱਲਬਾਤ ਆ। ਤੇ ਬਸ ਮਾੜਾ ਜਿਹਾ ਵਲੌਗ ਮੈਂ ਕਿਹਾ ਬਣਾ ਕੇ ਦੱਸ ਦਈਏ ਵੀ ਮੰਮੀ ਅੱਜ ਚੱਲੇ ਸੀ ਰਸੋਈ 'ਚ ਵਾਹਵਾ ਦਿਨਾਂ ਬਾਅਦ।
ਰਸੋਈ 'ਚ।
ਤੇ ਮੈਂ ਕਿਹਾ ਕਿਰਨ ਦਾ ਵੇਖਦੇ ਆ ਹਿਸਾਬ ਤਾਂ ਕਿੱਦਾਂ ਮੰਮੀ ਨੂੰ ਵੇਖ ਕੇ ਕਰਦੇ ਆ, ਆਪਣੇ ਧਿਆਨ ਲੱਗੀ ਸੀ ਕਿਰਨ। ਤੇ ਕਰਦੇ ਆ ਜੀ ਵਲੌਗ the and. Okay ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ।
ਕਿਰਤ ਬਾਏ।
ਕਹਿ ਮੇਰੀ ਦਾਦੀ ਅੱਜ ਰਸੋਈ 'ਚ ਆਈ ਆ।
Bye bye. ਠੀਕ ਆ।